ਜਦੋਂ ਤੋਂ ਟੈਸਲਾ ਅਤੇ ਸਪੇਸ ਐਕਸ ਦੇ CEO Elon musk ਨੇ ਟਵਿੱਟਰ ਨੂੰ ਖਰੀਦਿਆ ਹੈ, ਉਸਨੇ ਇਸ ਵਿੱਚ ਕਈ ਬਦਲਾਅ ਕੀਤੇ ਨੇ। ਟਵਿੱਟਰ 'ਚ ਯੂਜ਼ਰ ਨੂੰ ਨਵਾਂ ਅਨੁਭਵ ਦੇਣ ਲਈ ਉਹ ਲਗਾਤਾਰ ਇਸ 'ਚ ਨਵੇਂ ਅਪਡੇਟਸ ਲਿਆ ਰਹੇ ਨੇ। ਹੁਣ ਤੁਹਾਨੂੰ X ਤੇ ਇੱਕ ਹੋਰ ਨਵਾਂ ਬਦਲਾਅ ਦੇਖਣ ਨੂੰ ਮਿਲੇਗਾ। ਮਸਕ ਨੇ X ਦੀਆਂ ਪੋਸਟਾਂ ਤੇ ਲਾਈਕਸ ਨੂੰ ਪ੍ਰਾਈਵੇਟ ਬਣਾ ਦਿੱਤਾ ਹੈ। ਦਰਅਸਲ ਬਹੁਤ ਸਾਰੇ ਯੂਜ਼ਰ ਇਸ ਮਾਈਕਰੋ ਬਲੌਗਿੰਗ ਪਲੇਟਫਾਰਮ ਵਿੱਚ ਕੁਝ ਕੰਟੈਂਟ ਨੂੰ ਪਸੰਦ ਕਰਕੇ ਟਰੋਲ ਹੋ ਜਾਂਦੇ ਸਨ। ਇਸ ਸਮੱਸਿਆ ਨੂੰ ਦੂਰ ਕਰਨ ਲਈ ਮਸਕ ਨੇ X ਦੀਆਂ ਪੋਸਟਾਂ ਤੇ ਲਾਈਕਸ ਨੂੰ ਪ੍ਰਾਈਵੇਟ ਕਰ ਦਿੱਤਾ ਹੈ। ਇਸ ਦਾ ਮਤਲਬ ਹੈ ਕਿ ਜੇ ਤੁਸੀਂ ਕੋਈ ਪੋਸਟ ਲਾਈਕ ਕਰਦੇ ਹੋ ਤਾਂ ਹੁਣ ਹੋਰ ਲੋਕਾਂ ਨੂੰ ਇਸ ਬਾਰੇ ਪਤਾ ਨਹੀਂ ਲੱਗੇਗਾ। ਮਸਕ ਨੇ X ਤੇ ਪੋਸਟ ਕਰਕੇ ਇਸ ਬਦਲਾਅ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਆਪਣੀ ਪੋਸਟ ਤੇ ਲਿਖਿਆ, "ਇੱਕ ਮਹੱਤਵਪੂਰਨ ਬਦਲਾਅ, ਤੁਹਾਡੀਆਂ ਲਾਈਕਸ ਨੂੰ ਹੁਣ ਪ੍ਰਾਈਵੇਟ ਕਰ ਦਿੱਤਾ ਗਿਆ ਹੈ। ਹੁਣ ਤੁਸੀਂ ਬਿਨਾਂ ਕਿਸੇ ਟੈਨਸ਼ਨ ਦੇ X ਤੇ ਕੋਈ ਵੀ ਪੋਸਟ ਲਾਈਕ ਕਰ ਸਕਦੇ ਹੋ।" X ਦੇ ਇੰਜੀਨੀਅਰਿੰਗ ਗਰੁੱਪ ਦੇ ਪੋਸਟ ਮੁਤਾਬਕ ਯੂਜ਼ਰ ਨੂੰ ਇਸ ਹਫਤੇ ਤੋਂ ਹੀ ਟਵਿੱਟਰ ਤੇ ਇਹ ਬਦਲਾਅ ਦੇਖਣ ਨੂੰ ਮਿਲੇਗਾ। ਇਸ ਹਫਤੇ ਤੋਂ ਬਾਅਦ X ਤੇ ਪੋਸਟਾਂ ਤੇ ਲਾਈਕਸ ਪ੍ਰਾਈਵੇਟ ਹੋ ਜਾਣਗੀਆਂ, ਯਾਨੀ ਹੁਣ ਪੋਸਟ ਕਰਨ ਵਾਲੇ ਯੂਜ਼ਰ ਨੂੰ ਹੀ ਪਤਾ ਲੱਗੇਗਾ ਕਿ ਪੋਸਟ ਨੂੰ ਕਿੰਨੀਆਂ ਲਾਈਕਸ ਆਈਆਂ ਨੇ ਅਤੇ ਪੋਸਟ ਨੂੰ ਕਿਸ ਨੇ ਲਾਈਕ ਕੀਤਾ ਹੈ। X ਵੱਲੋਂ ਕੀਤੀ ਗਈ ਪੋਸਟ ਮੁਤਾਬਕ ਤੁਹਾਨੂੰ ਤੁਹਾਡੀ ਪੋਸਟ ਤੇ ਆਉਣ ਵਾਲੀ ਹਰ ਲਾਈਕਸ ਦੀ ਨੋਟੀਫਿਕੇਸ਼ਨ ਮਿਲੇਗੀ। ਤੁਹਾਨੂੰ ਨੋਟੀਫਿਕੇਸ਼ਨ ਬਾਰ ਵਿੱਚ ਪਤਾ ਲੱਗ ਜਾਵੇਗਾ ਕਿ ਤੁਹਾਡੀ ਪੋਸਟ ਨੂੰ ਕਿਸ ਨੇ ਲਾਈਕ ਕੀਤਾ ਹੈ ਅਤੇ ਪੋਸਟ ਨੂੰ ਕਿੰਨੇ ਵਿਊਜ਼ ਮਿਲੇ ਹੋਏ ਨੇ।